ਹਾਂਜੀ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਮੰਡੀ ਦੇ ਵਿੱਚ ਪਹੁੰਚ ਗਏ ਹਾਂ ਅਬੋਹਰ ਦੀ, ਤੇ ਅੱਜ ਦੇ ਜਿਹੜੇ ਕਿੰਨੂ ਮੰਡੀ ਦੇ ਭਾਅ ਹੈ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਦਿਨ ਮੰਗਲਵਾਰ ਦੇ ਅੱਜ ਦੇ ਜਿਹੜੇ ਭਾਅ ਹੈ ਉੱਨੀ ਦਸੰਬਰ ਦੇ। ਵੀਡੀਓ ਨਾਲ ਜੁੜ ਲੈਣ ਦੀ ਵੀਰੋ, ਮੰਡੀ ਦੇ ਵਿੱਚ ਪਹੁੰਚ ਰਹੇ ਹਾਂ, ਅਨਾਜ ਮੰਡੀ ਹੈ ਜਿਹੜੀ ਉਹਦੇ ਵਿੱਚ ਪਹੁੰਚ ਚੁੱਕੇ ਹਾਂ, ਕਿੰਨੂ ਮੰਡੀ ਨੂੰ ਆਪਾਂ ਜਾ ਰਹੇ ਹਾਂ। ਤਾਂ ਵੀਡੀਓ ਨਾਲ ਵੀਰ ਜੁੜ ਲੈਣ ਦੀਏ, ਜਿਹੜੇ ਜਿਹੜੇ ਵੀਰ ਜੁੜਦੇ ਜਾਣ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਵੀਰੋ, ਤਾਂ ਜੋ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਆਪਣੀ ਜਾਣਕਾਰੀ ਉਹ ਪਹੁੰਚ ਸਕੇ। ਕਿੰਨੂ ਮੰਡੀ ਨੂੰ ਆਪਾਂ ਜਾ ਰਹੇ ਹਾਂ, ਕਿੰਨੂ ਮੰਡੀ ਹੈ ਜਿਹੜੀ ਲਾਈਵ ਤੁਹਾਨੂੰ ਦਿਖਾਵਾਂਗੇ ਅਬੋਹਰ ਤੋਂ, ਜਿਹੜੇ ਭਾਅ ਕੀ ਰਹੇ ਆ ਅੱਜ ਦੇ। ਤਾਂ ਇੱਕ ਮੈਂ ਤੁਹਾਨੂੰ ਇੱਥੇ ਦੱਸਦਾ ਵੀਰੋ, ਨਹਿਰਬੰਦੀ ਨੂੰ ਲੈ ਕੇ ਆਪਾਂ ਅਪਡੇਟ ਪਾਈ ਆ ਹੁਣੇ, ਉਹ ਤੁਸੀਂ ਚੈਨਲ ਤੇ ਜਾ ਕੇ ਵੀਡੀਓ ਵੇਖ ਸਕਦੇ ਹੋ। ਵੀਡੀਓ ਜਿਹੜੀ ਚੈਨਲ ਤੇ ਜਾ ਕੇ ਵੀਰੋ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਨਹਿਰਬੰਦੀ ਆ ਉਹਦਾ ਫੈਸਲਾ ਹੋ ਗਿਆ ਵੀ ਕਦੋਂ ਆ ਜਿਹੜੀ ਨਹਿਰਾਂ ਬੰਦ ਹੋਣਗੀਆਂ। ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਰੋ, ਵੀਡੀਓ ਸ਼ੇਅਰ ਕਰ ਦਿਓ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਕਿੰਨੂ ਮੰਡੀ ਹੈ, ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ, ਤੇ ਅੱਜ ਦੇ ਭਾਅ ਕੀ ਰਹੇ ਆ ਉਹ ਜਾਣਕਾਰੀ। ਇੱਕ ਵੀਰੋ ਆਵਾਜ਼ ਜ਼ਰੂਰ ਦੱਸਿਓ, ਬੇਨਤੀ ਮੇਰੀ ਇਹ ਹੈ ਆਵਾਜ਼ ਜ਼ਰੂਰ ਦੱਸਿਓ ਵੀ ਆਵਾਜ਼ ਹੈ ਜਿਹੜੀ ਉਹ ਆਪਣੀ ਆ ਰਹੀ ਹੈ ਪ੍ਰੋਪਰ ਕਿ ਨਹੀਂ ਆ ਰਹੀ ਜਾਂ ਘੱਟ ਆ ਰਹੀ ਹੈ, ਕਿਉਂਕਿ ਇਹ ਆਵਾਜ਼ ਦਾ ਜੇ ਪਤਾ ਲੱਗ ਜੇ, ਜੇ ਆਵਾਜ਼ ਨਾ ਵਧੀਆ ਆਵੇ ਤਾਂ ਫਿਰ ਗੱਲ ਹੈ ਜਿਹੜੀ ਨਹੀਂ ਬਣਦੀ। ਤਾਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਆਵਾਜ਼ ਹੈ ਜਿਹੜੀ ਉਹ ਕਿੱਦਾਂ ਆ ਰਹੀ ਹੈ। ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚ ਚੁੱਕੇ ਹਾਂ ਆਪਾਂ, ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਜਿਹੜੇ ਵੀਰ ਜੁੜਦੇ ਜਾਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਣ, ਤਾਂ ਜੋ ਜਿਹੜੀ ਜਾਣਕਾਰੀ ਹੈ ਆਪਣੀ ਉਹ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਉਹ ਪਹੁੰਚ ਸਕੇ। ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਦਿਖਾ ਰਹੇ ਹਾਂ। ਆਵਾਜ਼ ਦਾ ਵੀਰੇ ਮਾੜਾ ਜਿਹਾ ਇੱਕ ਵਾਰੀ ਇੱਕ ਅੱਧਾ ਬੰਦਾ ਹੀ ਭਾਵੇਂ ਕਰ ਦੋ, ਆਵਾਜ਼ ਦਾ ਜ਼ਰੂਰ ਦੱਸਿਓ ਵੀ ਆਵਾਜ਼ ਪ੍ਰੋਪਰ ਆ ਰਹੀ ਹੈ ਕਿ ਨਹੀਂ ਆ ਰਹੀ। ਜਿਹੜੇ ਵੀਰ ਵੀ ਜੁੜਦੇ ਜਾਣ। ਪਹੁੰਚ ਗਏ ਆਪਾਂ ਅਬੋਹਰ ਕਿੰਨੂ ਮੰਡੀ ਤੇ ਲਾਈਵ ਕਿਤੇ ਬੋਲੀ ਚੱਲ ਰਹੀ ਹੋਈ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਕਿੰਨੂ ਲਿਆਂਦਾ?
ਹਾਂਜੀ, ਇਹ ਤਾਂ ਗਿਆਰਾਂ ਰੁਪਏ।
ਵੇਚਤਾ? ਕੀ ਰੇਟ? ਕਿਹੜਾ?
ਉਹ ਉਹ ਤੁਲ ਗਿਆ ਜੀ।
ਤੋਲ ਕੇ ਲੈ ਗਏ?
ਹਾਂਜੀ।
ਕਿਹੜਾ ਪਿੰਡ ਹੈ?
ਆਲਮਗੜ੍ਹ ਹੈ ਜੀ।
ਕਿੰਨਾ ਕੁ ਲਿਆਂਦਾ ਸੀ?
ਲਿਆਂਦਾ ਇਹ ਕੋਈ ਸੱਠ ਸੱਤਰ ਕੁ ਰੇਟ।
ਰੇਟ ਰੂਟ ਕਿਵੇਂ ਹੈ?
ਰੇਟ ਠੀਕ ਹੈ ਜੀ ਅੱਜ ਤੇ।
ਘੱਟ ਹੈ ਕਿ ਵੱਧ ਹੈ?
ਅੱਜ ਤੇ ਠੀਕ ਹੈ ਜੀ।
ਹੈਂ?
ਅੱਜ ਤੇ ਠੀਕ ਹੈ ਜੀ।
ਠੀਕ ਹੈਗਾ, ਠੀਕ ਹੈ। ਤੇ ਕੀ ਕਹਿਣਾ ਚਾਹਣਾ, ਕਿਵੇਂ ਆ ਇਹ ਜਿਹੜੀ ਮੰਡੀ ਹੈ, ਮੰਡੀ ਨੂੰ ਲੈ ਕੇ?
ਹਾਂਜੀ, ਮੰਡੀ ਬਾਰਾਂ ਤੇਰਾਂ ਰੁਪਏ ਵਿਕਿਆ ਜੀ ਬਾਊ ਜੀ।
ਹਾਂ।
ਪੰਦਰਾਂ ਸੋਲਾਂ ਹੀ ਵੇਚਿਆ, ਚੰਗਾ ਕਿੰਨੂ ਹੋ ਗਿਆ।
ਨਹੀਂ, ਰੇਟ ਘੱਟ ਹੈ ਕਿਵੇਂ ਹੈ ਯਾਰ? ਰੇਟ ਕਹਿੰਦੇ ਰੇਟ ਘੱਟ।
ਰੇਟ ਮਧਮਾ ਘੱਟ ਤੋਂ ਘੱਟ ਦਸ ਗਿਆਰਾਂ ਰੁਪਏ, ਬਾਰਾਂ ਤੇ ਚਾਹੀਦਾ ਜੀ।
ਹਾਂ।
ਬਾਰਾਂ ਤੇ ਵਿਕਣਾ ਚਾਹੀਦਾ ਜੀ। ਚੰਗਾ ਕਿੰਨੂ ਦਸ ਰੁਪਏ ਲਈ ਜਾਂਦੇ।
ਹਾਂ, ਰੇਟ ਘੱਟ ਹੈ ਮਤਲਬ?
ਹਾਂਜੀ ਹਾਂਜੀ।
ਅੱਛਾ, ਤਾਂ ਵੀਰੋ ਬਾਈ ਨੇ ਜਿਹੜਾ ਕਿੰਨੂ ਹੈ ਉਹ ਗਿਆਰਾਂ ਰੁਪਏ ਵੇਚਿਆ।
ਨੱਬੇ ਤੇਰੀਆਂ ਉਹਦਾ ਛਾਨ ਵੀ ਨਹੀਂ।
ਰੰਗੀਨ ਕਿੰਨੂ, ਪੱਤਾ ਕਟਿੰਗ ਵੇਖ ਸਕਦੇ ਹੋ ਤੁਸੀਂ। ਬੋਲੀ ਹੈ ਜਿਹੜੀ ਚੱਲ ਰਹੀ ਹੈ, ਚੱਲ ਰਹੀ ਹੈ। ਕੀ ਰੇਟ ਲੱਗਿਆ?
ਬਾਰਾਂ ਰੁਪਏ ਬਾਰਾਂ।
ਬਾਰਾਂ ਰੁਪਏ ਜਿਹੜਾ ਰੇਟ ਇਹਦਾ ਲੱਗਿਆ ਹੈ। ਚੱਲ ਰਹੀ ਹੈ ਹਲੇ?
ਛੋੜ ਦੋ ਰਾਜੂ। ਕਿਹਦੇ ਜਾਏਗੀ? ਬਾਰਾਂ ਰੁਪਿਆ।
ਬਾਰਾਂ ਰੁਪਏ। ਹਾਂ, ਲਾਈਵ ਚੈਨਲ ਫੋਰ ਫੇਸਬੁੱਕ।
ਲੈ ਲੈ, ਤੂੰ ਪਹਿਲਾਂ ਪਰਚੀ ਲੈ ਲੈ। ਬਾਰਾਂ ਰੁਪਏ ਤਿੰਨ ਹਜ਼ਾਰ ਖਾਲੀ ਕਰਾ।
ਹਾਂ,
ਬਾਰਾਂ ਇੱਕ ਨੂੰ ਦੇ ਦੇ।
ਹੋ ਗਿਆ, ਬਾਰਾਂ ਰੁਪਏ ਹੋ ਗਿਆ। ਬਾਰਾਂ ਰੁਪਏ ਜਿਹੜਾ ਕਿੰਨੂ ਆ, ਦੇਖ ਸਕਦੇ ਹੋ ਤੁਸੀਂ, ਇਹ ਵਿਕ ਗਿਆ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ। ਹੈ ਮੰਡੀ ਦਾ ਬਾਈ ਕਹਿੰਦਾ ਬੁਰਾ ਹਾਲ ਹੈ, ਤਾਂ ਰੇਟ ਹੈ ਜਿਹੜਾ ਉਹ ਵਾਜਬ ਹੈ ਜਿਹੜਾ ਨਹੀਂ ਮਿਲ ਰਿਹਾ ਕਿਸਾਨਾਂ ਨੂੰ। ਰੇਟ ਵੱਧ ਤੋਂ ਵੱਧ ਮਿਲਣਾ ਚਾਹੀਦਾ ਹੈ, ਤਾਂ ਰੇਟ ਜਿਹੜੇ ਘੱਟ ਮਿਲ ਰਹੇ ਆ। ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਅਬੋਹਰ ਦੀ ਕਿੰਨੂ ਮੰਡੀ ਤੋਂ ਦਿਖਾ ਰਹੇ ਆ। ਅੱਜ ਦੇ ਜਿਹੜੇ ਕੀ ਭਾਅ ਰਹੇ ਆ, ਜਾਣਕਾਰੀ ਹੈ ਜਿਹੜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਕੋਸ਼ਿਸ਼ ਕਰਾਂਗੇ ਵੀ ਅੱਜ ਦੇ ਜਿਹੜੇ ਰੇਟ ਹੈ ਉਹ ਕੀ ਰਹੇ ਹੈ, ਤੁਹਾਨੂੰ ਇੱਕ ਵਾਰੀ ਦੱਸ ਦਈਏ। ਤਾਂ ਮੰਡੀ ਵਿਖਾ ਰਹੇ ਹਾਂ ਤੁਹਾਨੂੰ ਵੀਰੋ, ਸ਼ੇਅਰ ਜ਼ਰੂਰ ਕਰੀਏ ਵੀਰੋ, ਜੇ ਸ਼ੇਅਰ ਕਰੋਗੇ। ਇੱਧਰ ਪੈਕਿੰਗ ਹੈ ਜਿਹੜੀ ਨਾਲੋਂ ਨਾਲ ਹੋ ਚੁੱਕੀ ਹੈ, ਉਧਰ ਪੈਕ ਹੋ ਰਿਹਾ ਮਾਲ ਮੰਡੀਆਂ ਦੇ ਵਿੱਚ, ਬਾਹਰਲੀਆਂ ਮੰਡੀਆਂ ਜਿਹੜਾ ਕਿੰਨੂ ਜਾਂਦਾ ਹੈ, ਤੁਹਾਨੂੰ ਪਤਾ ਹੀ ਹੈ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਤੋਂ। ਵਲੇਟ ਕੇ ਵੇਖ ਲਓ ਤੁਸੀਂ, ਮਾਲ ਆ ਜਿਹੜਾ ਉਹ ਬਾਹਰਲੀਆਂ ਮੰਡੀਆਂ ਵਾਸਤੇ ਭੇਜਿਆ ਜਾ ਰਿਹਾ। ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ। ਜਿੰਨੇ ਵੀ ਵੀਰ ਜੁੜਨ। ਕਾਫੀ ਮਾਲ ਆ ਜਿਹੜਾ ਅੱਜ ਚੱਕਿਆ ਗਿਆ, ਕਿਉਂਕਿ ਬੋਲੀ ਹੈ ਜਿਹੜੀ ਉਹ ਕਰੀਬ ਤਿੰਨ ਵਜੇ ਸ਼ੁਰੂ ਹੋ ਜਾਂਦੀ ਹੈ। ਤਾਂ ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ।
ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ। ਹਰਪਾਲ ਸੰਧੂ ਜੀ, ਧਰਮ ਸਿੰਘ ਜੀ, ਐਡਵੋਕੇਟ ਇੰਦਰਜੀਤ ਸਿੰਘ ਜੀ ਬਜਾਜ ਸਾਹਿਬ ਸਾਡੇ ਵੀਰ ਆ ਜਿਹੜੇ, ਉਹ ਵੀ ਵੇਖ ਰਹੇ ਆ ਚੰਡੀਗੜ੍ਹ ਤੋਂ। ਬੇਸ਼ੱਕ ਚੰਡੀਗੜ੍ਹ ਬੈਠੇ ਆ ਪਰ ਵੀਡੀਓ ਸਾਡੀ ਦੇਖ ਰਹੇ ਆ, ਹਮੇਸ਼ਾ ਉਹਨਾਂ ਦਾ ਸਾਥ ਮਿਲਦਾ ਹੈ। ਬਜਾਜ ਸਾਹਿਬ, ਕਿੰਨੂ ਦੇ ਵੇਚਦਾ ਕਿ ਨਹੀਂ ਵੇਚਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਐਡਵੋਕੇਟ ਇੰਦਰਜੀਤ ਸਿੰਘ ਬਜਾਜ ਬੇਸ਼ੱਕ ਚੰਡੀਗੜ੍ਹ ਬੈਠੇ ਆ ਪਰ ਸਾਡੇ ਨਾਲ ਜੁੜੇ ਹੋਏ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰੋ ਵੀਰੋ, ਜਿਹੜੇ ਜਿਹੜੇ ਵੀਰ ਜੁੜਦੇ ਜਾਣ। ਮਾਲ ਆ ਜਿਹੜਾ ਅੱਜ ਕਾਫੀ ਵਿਕ ਗਿਆ। ਕੀ ਰੇਟ ਵਿਕਿਆ ਹੈ?
ਤੇਰਾਂ ਤੇਰਾਂ।
ਤੇਰਾਂ ਰੁਪਏ ਜਿਹੜਾ ਕਿੰਨੂ ਹੈ ਮੰਡੀ ਦੇ ਵਿੱਚ ਇਹ ਵਿਕਿਆ। ਤਾਂ ਤੁਹਾਨੂੰ ਲਾਈਵ ਇੱਕ ਵਾਰੀ ਮੰਡੀ ਦਿਖਾ ਦਈਏ। ਕਾਫੀ ਮਾਲ ਆ ਜਿਹੜਾ ਵਿਕ ਚੁੱਕਿਆ ਅੱਜ। ਆ ਜਿਹੜਾ ਪੈਕ ਹੈ ਇਹ ਪੈਕ ਹੋਇਆ। ਅਮਰੀਕ ਸਿੰਘ ਜੀ, ਵਿਨੋਦ ਕੜਵਾਸਰਾ ਜੀ, ਰਾਮ ਰਾਮ ਬਾਈ ਜੀ। ਤਾਂ ਮੰਡੀ ਦੇ ਵਿੱਚੋਂ ਕਾਫੀ ਜਿਹੜਾ ਮਾਲ ਹੈ ਉਹ ਚੱਕਿਆ ਗਿਆ। ਤਾਂ ਅੱਜ ਦੇ ਜਿਹੜੇ ਭਾਅ ਹੈ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿ ਅੱਜ ਕਰੀਬ ਚਾਰ ਰੁਪਏ ਤੋਂ ਲੈ ਕੇ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਇੱਧਰ ਤੋਲ ਹੈ ਜਿਹੜਾ ਨਾਲ ਦੀ ਨਾਲ। ਬਜਾਜ ਸਾਹਿਬ ਕਹਿ ਰਹੇ ਆ ਕਿ ਕਿੰਨੂ ਹਲੇ ਖੜਾ ਹੈ ਸਾਰਾ, ਕਹਿੰਦੇ ਰੁੱਕ ਕੇ ਵੇਚਾਂਗੇ, ਹਲੇ ਰੇਟ ਆ ਜਿਹੜਾ ਉਹ ਬਣ ਲੈਣ ਦੀਏ ਵੀ ਰੇਟ ਘੱਟ ਹੈ, ਜਦੋਂ ਰੇਟ ਥੋੜਾ ਜਿਹਾ ਵੱਧ ਗਿਆ ਕਹਿੰਦੇ ਫੇਰ ਵੇਚਾਂਗੇ। ਤਾਂ ਕਿਤੇ ਨਾ ਕਿਤੇ ਜਿਹੜਾ ਮੰਦੀ ਹੈ ਮੰਡੀ ਦੇ ਵਿੱਚ ਉਹ ਵੇਖਣ ਨੂੰ ਮਿਲ ਰਹੀ ਹੈ। ਇਧਰ ਤੁਸੀਂ ਦੇਖ ਸਕਦੇ ਹੋ ਪੈਕ ਹੈ ਜਿਹੜਾ ਮਾਲ ਉਹ ਕੀਤਾ ਜਾ ਰਿਹਾ, ਪੈਕ ਕਰਕੇ ਰੱਖਿਆ ਹੋਇਆ ਇੱਧਰ, ਉਧਰ ਦਿੱਲੀ ਵਾਸਤੇ ਪੈਕ ਹੋ ਰਿਹਾ। ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਹਰਾ ਕਿੰਨੂ ਹੈ ਇੱਧਰ। ਵੱਧ ਤੋਂ ਵੱਧ ਵੀਰ ਜੁੜੋ। ਸੁਖਦੀਪ ਸਮਾਗ ਜੀ ਜੁੜੇ ਸਾਡੇ ਵੀਰ, ਜਸਵੀਰ ਝੋੜ ਜੀ, ਰਾਮ ਰਾਮ ਬਾਈ, ਸੁਰਿੰਦਰ ਜੀ, ਰਾਮ ਰਾਮ ਬਾਈ, ਧੰਨਵਾਦ ਬਾਈ ਜੀ। ਤਾਂ ਲਾਈਵ ਤੁਹਾਨੂੰ ਅਬੋਹਰ ਕਿੰਨੂ ਮੰਡੀ ਦਿਖਾ ਰਹੇ ਆ ਅੱਜ ਦੇ ਜਿਹੜੇ ਭਾਅ। ਇੰਦਰ, ਇੱਕ ਮਿੰਟ ਗੱਲ ਸੁਣੀ ਯਾਰ। ਇੰਦਰ ਸਾਰਸਵਾਤ ਨਾਲ ਗੱਲਬਾਤ ਕਰਾਂਗੇ ਆਪਾਂ ਉਹਨਾਂ ਦੇ ਨਾਲ ਅੱਜ ਦੇ ਜਿਹੜੇ ਭਾਅ, ਕਿਉਂਕਿ ਮੰਡੀ ਕਾਫੀ ਖਾਲੀ ਹੋ ਗਈ ਹੈ। ਕੀ ਰੇਟ ਕੀ ਹੈ?
ਸਤਿ ਸ੍ਰੀ ਅਕਾਲ ਜੀ। ਰੇਟ ਭਾਈ ਸਾਹਿਬ ਅੱਜ ਉੱਪਰ 'ਚ ਸਾਢੇ ਚੌਦਾਂ ਰੁਪਏ ਮੈਂ ਤਾਂ ਵੇਚਿਆ ਹੈ, ਬਾਕੀ ਉਧਰ ਮੈਨੂੰ ਪਤਾ ਨਹੀਂ ਅੱਗੇ ਕੀ ਹੈ। ਤੇ ਆਮ ਮਾਰਕੀਟ ਆਈ ਦਸ ਤੋਂ ਲੈ ਕੇ ਚੌਦਾਂ ਦੇ ਵਿਚਾਲੇ ਵਿਕੀ ਜਾਂਦੇ ਮਾਲ ਜਿਹੜੇ ਆ।
ਅੱਛਾ,
ਤੇ ਜਿਹੜੇ ਗਦਰੇ ਜਿਹੇ ਮਾਲ ਆ ਉਹ ਅੱਠ ਤੋਂ ਦਸ ਦੀ ਰੇਂਜ ਦੇ, ਤੇ ਜਿਹੜੇ ਹਰੇ ਪੰਚ ਆ ਗਏ ਉਹ ਕੋਈ ਪੰਜ ਤੋਂ ਲੈ ਕੇ ਅੱਠ ਰੁਪਏ ਦੇ ਵਿਚਾਲੇ ਵਿਚਾਲੇ ਜਿਹੜੇ ਵਿਕੇ ਆ ਇਹ ਮਾਲਾਂ ਦੇ ਭਾਅ।
ਠੀਕ ਹੈ। ਤੇ ਅੱਜ ਮਾਲ ਕਾਫੀ ਚੱਕਿਆ ਗਿਆ ਕਿ ਜਲਦੀ ਚੱਕੀ?
ਹਾਂ, ਟਾਈਮ ਨਾਲ ਵਿਕਣ ਲੱਗ ਗਿਆ ਸੀ ਕੁਝ। ਅੱਜ ਅਰਾਈਵਲ ਵੀ ਘੱਟ ਸੀਗੀ ਦੋ ਦਿਨਾਂ ਦੀ, ਅਰਾਈਵਲ ਵੀ ਘੱਟ ਚੱਲ ਰਹੀ, ਥੋੜਾ ਡਾਊਨਫਾਲ ਕਰਕੇ, ਮੌਸਮ ਦੇ ਨਾਲ ਦੀ ਨਾਲ ਡਾਊਨਫਾਲ, ਉਸ ਕਰਕੇ ਇੱਕ ਵਾਰੀ ਫਾਰਮਰ ਰੋਕ ਵੀ ਰਹੇ ਹੈ। ਪਹਿਲਾਂ ਕੋਈ ਰੰਗੀਨ ਰੰਗੀਨ ਮਾਲ ਕੱਢ ਰਹੇ ਸੀਗੇ, ਜੋ ਡਾਊਨਫਾਲ ਆਇਆ ਥੋੜਾ ਮਾਲ ਬ੍ਰੇਕ ਵੀ ਲੱਗੀ ਹੈ।
ਠੀਕ ਹੈ।
ਤੇ ਕਿਵੇਂ ਰੇਟ ਦੀ ਸੰਭਾਵਨਾ ਕੀ ਹੈ, ਘਟੇਗਾ ਵਧੇਗਾ?
ਰੇਟ ਜੀ ਮੌਸਮ ਤੇ ਡਿਪੈਂਡ ਹੈ ਜੀ। ਮੌਸਮ ਜੇ ਥੋੜਾ ਖੁੱਲਾ ਰਹਿੰਦਾ ਹੈ ਤਾਂ ਤਾਂ ਰੇਟ ਐਵੇਂ ਇਨਕਰੀਜ਼ ਐਵੇਂ ਰਹਿਣਗੇ, ਪੰਦਰਾਂ ਦੇ ਲਾਗੇ ਤੱਕ ਵਿਕੀ ਰੱਖੂਗਾ। ਅਗਰ ਮੌਸਮ ਦੀ ਧੁੰਦ ਜ਼ਿਆਦਾ ਵੱਧਦੀ ਹੈ ਤਾਂ ਨਾਰਥ ਇੰਡੀਆ ਜਿਹੜਾ ਡਾਊਨ ਹੋਣ ਕਰਕੇ ਆਪਣੇ ਵੀ ਇਫੈਕਟ ਪਏਗਾ ਇਸ ਮੰਡੀ।
ਅੱਛਾ, ਰੇਟ ਮਤਲਬ ਕਿ ਸਟੇਬਲ ਰਹਿ ਜਾਣ ਤਾਂ ਵਧੀਆ, ਵਧਣ ਦੀ ਉਮੀਦ ਘੱਟ ਆ।
ਹਾਂ ਬਸ।
ਤਾਂ ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਅੱਜ ਮੰਡੀ ਦੇ ਵਿੱਚ ਅਰਾਈਵਲ ਹੈ ਜਿਹੜੀ ਉਹ ਅੱਗੇ ਦੇ ਮੁਕਾਬਲੇ ਘੱਟ ਆਈ ਹੈ ਵੀਰੋ। ਤਾਂ ਅੱਜ ਘੱਟ ਆਉਣ ਕਰਕੇ ਪਰ ਰੇਟ ਜਿਹੜਾ ਤੁਹਾਨੂੰ ਦੱਸ ਦਈਏ ਚਾਰ ਰੁਪਏ ਤੋਂ ਲੈ ਕੇ ਉਹੀ ਬਾਰਾਂ ਤੇਰਾਂ ਰੁਪਏ ਤੱਕ ਜ਼ਿਆਦਾ ਜਿਹੜਾ ਰੇਟ ਹੈ ਉਹ ਚੱਲ ਰਿਹਾ। ਜ਼ਿਆਦਾਤਰ ਕਿੰਨੂ ਆ ਜਿਹੜਾ ਉਹ ਅੱਠ ਤੋਂ ਗਿਆਰਾਂ ਰੁਪਏ ਤੱਕ ਮੰਡੀ ਦੇ ਵਿੱਚ ਵਿਕਦਾ। ਤਾਂ ਲਾਈਵ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਸ਼ੇਅਰ ਕਰੀ ਜਾਓ ਵੀਰੋ ਵੀਡੀਓ ਨੂੰ। ਅਬੋਹਰ ਕਿੰਨੂ ਮੰਡੀ ਜੁੜੇ ਹੋਏ ਹੋ, ਸ਼ੇਅਰ ਜ਼ਰੂਰ ਕਰੀ ਜਾਓ ਵੀਡੀਓ ਨੂੰ, ਜਿਹੜੇ ਜਿਹੜੇ ਵੀਰ ਜੁੜਦੇ ਜਾ ਰਹੇ ਆ, ਤਾਂ ਜੋ ਆਪਣੀ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਤਾ ਲੱਗ ਸਕੇ। ਅਬੋਹਰ ਕਿੰਨੂ ਮੰਡੀ ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਅਬੋਹਰ ਮੰਡੀ ਦੇ ਵਿੱਚ ਬਾਗਬਾਨੀ ਵਿਭਾਗ ਦੇ ਦਫ਼ਤਰ 'ਚ ਜਿਹੜੇ ਕੈਬਨਿਟ ਮੰਤਰੀ ਹੈ ਵਿਭਾਗ ਦੇ ਉਹ ਪਹੁੰਚੇ ਸਨ। ਤਾਂ ਉਹਨਾਂ ਨੇ ਜਿਹੜਾ ਕਿਹਾ ਸੀ ਕਿ ਮੰਡੀ ਬਾਗਬਾਨ ਆ ਜਿਹੜੇ ਉਹਨਾਂ ਦੇ ਭਲੇ ਲਈ ਕੁਛ ਨਾ ਕੁਛ ਕਰਾਂਗੇ। ਤਾਂ ਉਸ ਸੰਬੰਧ ਦੇ ਵਿੱਚ ਐਡਵੋਕੇਟ ਇੰਦਰਜੀਤ ਸਿੰਘ ਤੇ ਹੋਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਉਹਨਾਂ ਨੇ ਵੀ ਮਸਲੇ ਚੱਕੇ ਸੀ ਕਈ। ਤਾਂ ਉਹਨਾਂ ਨੂੰ ਜਿਹੜਾ ਬੂਰ ਹੈ ਉਹ ਕਦੋਂ ਪਊਗਾ ਸਮਾਂ ਦੱਸੇਗਾ। ਪਰ ਤੁਹਾਨੂੰ ਦੱਸ ਦਈਏ ਕਿ ਅਬੋਹਰ ਇਲਾਕੇ ਦੇ ਵਿੱਚ ਹਲੇ ਵੀ ਕਿਸਾਨ ਵੀਰਾਂ ਕੋਲੇ ਕਾਫੀ ਕਿੰਨੂ ਆ ਜਿਹੜਾ ਉਹ ਖੜਾ ਹੈ ਤੇ ਸੌਦੇ ਆ ਜਿਹੜੇ ਪਿੰਡਾਂ ਦੇ ਵਿੱਚ ਉਹੀ ਦਸ ਗਿਆਰਾਂ ਰੁਪਏ ਤੱਕ ਹੋ ਰਹੇ ਆ, ਨੌ ਰੁਪਏ ਤੋਂ ਲੈ ਕੇ ਨੌ ਰੁਪਏ ਮੰਗ ਰਹੇ ਆ। ਤਾਂ ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਅੱਜ ਅਰਾਈਵਲ ਕਾਫੀ ਘੱਟ ਹੈ ਮੰਡੀ ਦੇ ਵਿੱਚ, ਰੇਟ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਇਹ ਗੱਲ ਹੈ। ਤਾਂ ਅੱਜ ਦੇ ਜਿਹੜੇ ਭਾਅ ਹੈਗੇ ਆ ਕਿੰਨੂ ਮੰਡੀ ਦੇ ਵਿੱਚ ਉਹ ਚਾਰ ਰੁਪਏ ਤੋਂ ਲੈ ਕੇ ਕਿੰਨੂ ਆ ਜਿਹੜਾ ਉਹ ਰੇਟ ਬੜੇ ਘੱਟ ਹੈ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਸਿੱਧੀਆਂ ਤਸਵੀਰਾਂ। ਲਖਵੀਰ ਸਿੰਘ ਭੁੱਲਰ ਸਾਹਿਬ ਜਿਹੜੇ ਆ, ਸੁਰਿੰਦਰ ਔਲਖ ਜੀ ਸਾਡੇ ਕਲਰ ਖੇੜਾ ਤੋਂ ਜੁੜੇ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਜਿਹੜੇ ਜਿਹੜੇ ਵੀਰ ਜੁੜਦੇ ਜਾਣ ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ। ਤਾਂ ਅੱਜ ਤੁਹਾਨੂੰ ਦਿਖਾ ਰਹੇ ਆ ਕਿ ਮੰਡੀ ਦੇ ਵਿੱਚ ਅਰਾਈਵਲ ਕੱਲ੍ਹ ਨਾਲੋਂ ਜਾਂ ਅੱਗੇ ਨਾਲੋਂ ਕਾਫੀ ਘੱਟ ਆਈ ਹੈ। ਤਾਂ ਕਿੰਨੂ ਮੰਡੀ ਤੋਂ ਲਾਈਵ ਤੁਹਾਨੂੰ ਦਿਖਾ ਰਹੇ ਆ। ਅੱਜ ਦੇ ਜਿਹੜੇ ਭਾਅ ਉਹ ਚਾਰ ਰੁਪਏ ਤੋਂ ਲੈ ਕੇ ਬਾਰਾਂ ਤੇਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਚੌਦਾਂ ਰੁਪਏ ਤੱਕ ਵਿਕਿਆ ਹੈ। ਵਧੀਆ ਕੁਆਲਿਟੀ ਦਾ ਜਿਹੜਾ ਕਿੰਨੂ ਆ। ਪੈਕਿੰਗ ਹੈ ਜਿਹੜੀ ਉਹ ਨਾਲੋਂ ਨਾਲ ਕੀਤੀ ਜਾ ਰਹੀ ਹੈ। ਮੰਡੀ ਦੇ ਵਿੱਚ ਪੈਕਿੰਗ ਹੈ ਜਿਹੜੀ ਉਹ ਚੱਲ ਰਹੀ ਹੈ। ਤਾਂ ਸਿੱਧੀਆਂ ਤਸਵੀਰਾਂ ਤੁਸੀਂ ਅਬੋਹਰ ਕਿੰਨੂ ਮੰਡੀ ਤੋਂ ਦੇਖ ਰਹੇ ਹੋ। ਕਿੰਨੂ ਤੁਹਾਨੂੰ ਦਿਖਾ ਰਹੇ ਹਾਂ ਕਿਹੜੀ ਕੁਆਲਿਟੀ ਦਾ ਕਿੰਨੂ ਹੈ ਜਿਹੜਾ ਉਹ ਮੰਡੀ 'ਚ ਪਹੁੰਚ ਰਿਹਾ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ, ਮਨਜੀਤ ਰੰਧਾਵਾ ਜੀ ਸਤਿ ਸ਼੍ਰੀ ਅਕਾਲ ਬਾਈ, ਬਜਰੰਗ ਭਾਦੂ ਜੀ ਜੁੜੇ ਆ। ਧੰਨਵਾਦ ਕਰਦੇ ਆ ਜਿਹੜੇ ਵੀਰ ਹਰ ਰੋਜ਼ ਵੀਡੀਓ ਵੇਖਦੇ ਆ, ਸ਼ੇਅਰ ਕਰਦੇ ਆ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਮੰਡੀ 'ਚ ਤੁਸੀਂ ਦੇਖ ਸਕਦੇ ਹੋ ਲਾਈਵ ਤੁਹਾਨੂੰ ਹਰ ਰੋਜ਼ ਅਸੀਂ ਦਿਖਾਉਣੇ ਆ, ਅਪਡੇਟ ਦਿੰਦੇ ਆ, ਤਾਂ ਸਾਡਾ ਹੌਸਲਾ ਵੱਧਦਾ ਜਦੋਂ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਜ਼ਰੂਰ ਕਰਿਆ ਕਰੋ। ਤੁਹਾਨੂੰ ਵਿਖਾ ਰਹੇ ਆ ਮੰਡੀ ਦੇ ਵਿੱਚ ਅੱਜ ਅਰਾਈਵਲ ਹੈ ਜਿਹੜੀ, ਅੱਜ ਦੇ ਜਿਹੜੇ ਭਾਅ ਹੈ ਇਹ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਭਾਅ। ਇਧਰ ਬਾਈ ਲਾ ਰਿਹਾ ਕਿੰਨੂ, ਰੱਖ ਰਿਹਾ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਲੈ ਕੇ ਆਏ ਆ ਕਿਸਾਨ ਵੀਰ ਸਾਡੇ, ਜਾਂ ਜਿਹੜੇ ਠੇਕੇਦਾਰ ਹੈ ਉਹ ਕਿੰਨੂ ਲੈ ਕੇ ਆਉਂਦੇ ਆ। ਤਾਂ ਸਿੱਧੀਆਂ ਤਸਵੀਰਾਂ ਅੱਜ ਦੇ ਜਿਹੜੇ ਭਾਅ ਹੈ ਉਹ ਚਾਰ ਰੁਪਏ ਤੋਂ ਲੈ ਕੇ ਚੌਦਾਂ ਰੁਪਏ ਤੱਕ ਕਿੰਨੂ ਮੰਡੀ ਦੇ ਵਿੱਚ ਵਿਕਿਆ ਵੀਰੋ। ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਆ। ਜਿਹੜੇ ਅੱਜ ਦੇ ਭਾਅ ਹੈ, ਕਾਫੀ ਮੰਡੀ ਹੈ ਜਿਹੜੀ ਉਹ ਖਾਲੀ ਹੋਈ ਪਈ ਹੈ। ਤਾਂ ਇਧਰ ਨਾਲੋਂ ਨਾਲ ਪੈਕਿੰਗ ਹੈ ਜਿਹੜੀ ਉਹ ਵੀ ਕੀਤੀ ਜਾ ਰਹੀ ਹੈ। ਜਿੰਨੇ ਵੀਰ ਜੁੜਦੇ ਆ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਉਮੀਦ, ਹਰਪ੍ਰੀਤ ਸਿੰਘ ਧੰਨਵਾਦ ਬਾਈ, ਉਮੀਦ ਹੈ ਵੀ ਰੇਟ ਜਿਹੜੇ ਵਧਣ, ਪਰ ਜਿਹੜੇ ਜ਼ੋਰ ਹੈ ਕਿੰਨੂ ਦਾ ਰੇਟ ਨਹੀਂ ਫੜ ਰਿਹਾ। ਲਗਭਗ ਇੱਥੇ ਹੀ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਕਿੰਨੂ ਹੈ ਉਹ ਚੱਲ ਰਿਹਾ। ਉਮੀਦ ਹੈ ਜਿਹੜੀ ਉਹਨੂੰ ਬੂਰ ਨਹੀਂ ਪੈ ਰਿਹਾ, ਕਿਉਂਕਿ ਕਿਸਾਨਾਂ ਨੂੰ ਉਮੀਦ ਸੀ ਜਿਹੜਾ ਕਿੰਨੂ ਦਾ ਭਾਅ ਹੈ ਉਹ ਘੱਟੋ ਘੱਟ ਜਿਹੜਾ ਪੰਦਰਾਂ ਰੁਪਏ ਹੋਣਾ ਚਾਹੀਦਾ, ਪਰ ਰੇਟ ਹੈ ਜਿਹੜਾ ਉਹ ਪੰਜ ਰੁਪਏ ਤੋਂ ਲੈ ਕੇ ਕਰੀਬ ਪੰਦਰਾਂ ਰੁਪਏ ਤੱਕ ਤਾਂ ਰਹਿੰਦਾ। ਤਾਂ ਕਿਸਾਨਾਂ ਦੀ ਜਿਹੜੀ ਮੰਗ ਹੈ ਵੀ ਕਿੰਨੂ ਦਾ ਜਿਹੜਾ ਭਾਅ ਹੈ ਉਹ ਪੰਦਰਾਂ ਰੁਪਏ ਤੋਂ ਪੱਚੀ ਤੀਹ ਰੁਪਏ ਤੱਕ ਹੋਣਾ ਚਾਹੀਦਾ, ਪਰ ਭਾਅ ਕਿਸਾਨਾਂ ਨੂੰ ਜਿਹੜਾ ਮਿਲ ਰਿਹਾ ਉਹ ਪੰਜ ਰੁਪਏ ਤੋਂ ਲੈ ਕੇ, ਤਾਂ ਪੰਜ ਰੁਪਏ ਨਾਲ ਜਿਹੜੇ ਖਰਚੇ ਤੱਕ ਵੀ ਹੈ ਉਹ ਵੀ ਕਿਸਾਨਾਂ ਦੇ ਪੂਰੇ ਨਹੀਂ ਹੁੰਦੇ। ਤਾਂ ਉਧਰ ਤੁਹਾਨੂੰ ਦੱਸ ਦਈਏ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਸੁਖਮੰਦਰ ਸਿੰਘ ਸੁੱਖ ਝੁਰੜਖੇਰਾ ਹੋਰਾਂ ਦਾ ਕਹਿਣਾ ਹੈ ਕਿ ਪੰਜਾਬ ਐਗਰੋ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ ਸੀ ਉਹਨਾਂ ਵੱਲੋਂ, ਤਾਂ ਉਹਦੇ ਸਬੰਧ ਵਿੱਚ ਜਿਹੜਾ ਜਵਾਬ ਹੈ ਉਹ ਇਹ ਆਇਆ ਕਿ ਕਿੰਨੂ ਤੇ ਕੋਈ ਐਮ ਐਸ ਪੀ ਆ ਜਿਹੜੀ ਉਹ ਨਹੀਂ ਹੈਗੀ, ਜਿਹਦੇ ਕਾਰਨ ਨਾ ਹੀ ਕੋਈ ਕਿੰਨੂ ਦੇ ਰੇਟਾਂ ਬਾਰੇ ਕੋਈ ਗਾਈਡਲਾਈਨ ਆ ਉਹਨਾਂ ਕੋਲੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਮਾਮਲਾ ਹੈ, ਇਹ ਤੇਈ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਅਠਾਰਾਂ ਜਨਵਰੀ ਨੂੰ ਜਿਹੜਾ ਇੱਕ ਪੰਜਾਬ ਦੇ ਪਾਣੀਆਂ ਨੂੰ ਲੈ ਕੇ ਮੋਰਚਾ ਲੱਗਣਾ, ਉਹਦੇ ਸਬੰਧ 'ਚ ਤੇਈ ਦਸੰਬਰ ਨੂੰ ਜਿਹੜੀ ਮੀਟਿੰਗ ਹੈ ਚੰਡੀਗੜ੍ਹ, ਕਹਿੰਦੇ ਉੱਚ ਅਧਿਕਾਰੀਆਂ ਨੂੰ, ਪੰਜਾਬ ਐਗਰੋ ਦੇ ਉੱਚ ਅਧਿਕਾਰੀਆਂ ਨੂੰ ਮਿਲ ਕੇ ਉੱਥੇ ਇਹ ਮਾਮਲਾ ਚੱਕਿਆ ਜਾਊਗਾ ਚੰਡੀਗੜ੍ਹ ਦੇ ਵਿੱਚ। ਇਹ ਕਹਿਣਾ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਸੁਖਮੰਦਰ ਸਿੰਘ ਸੁੱਖ। ਉਹ ਤਾਂ ਅਬੋਹਰ ਕਿੰਨੂ ਮੰਡੀ ਤੁਹਾਨੂੰ ਲਾਈਵ ਦਿਖਾ ਰਹੇ ਆ ਵੀਰੋ, ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ। ਅੱਜ ਦੇ ਜਿਹੜੇ ਭਾਅ ਉਹ ਚਾਰ ਰੁਪਏ ਤੋਂ ਲੈ ਕੇ ਜਿਹੜਾ ਕਿੰਨੂ ਹੈ ਉਹ ਚੌਦਾਂ ਰੁਪਏ ਤੱਕ ਵਿਕਿਆ। ਜ਼ਿਆਦਾਤਰ ਕਿੰਨੂ ਦੇ ਸੌਦੇ ਵੀਰੋ ਜਿਹੜੇ ਉਹ ਛੇ ਸੱਤ ਰੁਪਏ ਤੋਂ ਲੈ ਕੇ ਛੇ ਸੱਤ ਰੁਪਏ ਤੋਂ ਲੈ ਕੇ ਜਿਹੜਾ ਕਿੰਨੂ ਹੈ ਉਹ ਮੰਡੀ ਦੇ ਵਿੱਚ ਗਿਆਰਾਂ ਰੁਪਏ ਤੱਕ ਵਿਕਦਾ, ਜਿਹੜਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ। ਵੈਸੇ ਜਿਹੜੇ ਭਾਅ ਉਹ ਅੱਜ ਚਾਰ ਪੰਜ ਰੁਪਏ ਤੋਂ ਚੌਦਾਂ ਰੁਪਏ ਤੱਕ ਜਿਹੜਾ ਕਿੰਨੂ ਹੈ ਮੰਡੀ ਦੇ ਵਿੱਚ ਸਾਢੇ ਚੌਦਾਂ ਤੱਕ ਉਹ ਅੱਜ ਵਿਕਿਆ। ਤਾਂ ਲਾਈਵ ਤੁਸੀਂ ਜੁੜੇ ਹੋਏ ਆ। ਇੱਧਰ ਪੈਕਿੰਗ ਪੰਜਾਬ ਦਾ ਜਿਹੜਾ ਕਿੰਨੂ ਹੈ, ਪੰਜਾਬ ਦੀਆਂ ਮੰਡੀਆਂ ਤੋਂ ਇਲਾਵਾ ਬਾਹਰ ਦੀਆਂ ਮੰਡੀਆਂ ਦੇ ਵਿੱਚ ਦਿੱਲੀ, ਰਾਜਸਥਾਨ, ਯੂਪੀ, ਹਿਮਾਚਲ, ਹਰਿਆਣਾ ਦੀਆਂ ਮੰਡੀਆਂ ਤੱਕ ਜਿਹੜਾ ਕਿੰਨੂ ਹੈ ਉਹ ਜਾਂਦਾ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੇ ਜਿਹੜੇ ਭਾਅ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਜਾਣਕਾਰੀ ਹੈ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਭਾਅ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਤਾਂ ਵੀਰੋ, ਇੱਕ ਵਾਰੀ ਰੇਟ ਦੱਸ ਕੇ ਆਪਾਂ ਬੋਲੀ ਸਮਾਪਤ ਕਰਾਂਗੇ, ਕਿਉਂਕਿ ਜ਼ਿਆਦਾ ਵੀਰਾਂ ਨੂੰ ਸ਼ਾਇਦ ਜੁੜੇ ਘੱਟ ਹੈ ਲੋਕ। ਤਾਂ ਇੱਕ ਵਾਰੀ ਰੇਟ ਦੱਸ ਦਈਏ ਤੁਹਾਨੂੰ ਵੀ ਅਬੋਹਰ ਕਿੰਨੂ ਮੰਡੀ ਦੇ ਜਿਹੜੇ ਅੱਜ ਦੇ ਭਾਅ ਉਹ ਚਾਰ ਰੁਪਏ ਤੋਂ ਲੈ ਕੇ ਸਾਢੇ ਚੌਦਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਅੱਜ ਵਿਕਿਆ। ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਤੇਈ ਦੇ ਇਹ ਭਾਅ। ਇਧਰ ਪੈਕਿੰਗ ਹੈ ਜਿਹੜੀ ਕਿੰਨੂ ਦੀ ਉਹ ਨਾਲੋਂ ਨਾਲ ਕੀਤੀ ਜਾ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਲਾਈਵ ਸਿੱਧੀਆਂ ਤਸਵੀਰਾਂ ਤੁਹਾਨੂੰ ਅਬੋਹਰ ਕਿੰਨੂ ਮੰਡੀ ਤੋਂ ਵਿਖਾ ਰਹੇ ਹਾਂ। ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਹੈ। ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਵੀਰੋ। ਤਾਂ ਜਿੰਨੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਤੁਸੀਂ ਇੰਨਾ ਪਿਆਰ ਬਖਸ਼ਦੇ ਹੋ, ਵੀਡੀਓ ਆਪਣੀਆਂ ਵੇਖਦੇ ਹੋ, ਵੀਡੀਓ ਸ਼ੇਅਰ ਕਰਦੇ ਹੋ। ਤੁਹਾਡਾ ਸਾਰਿਆਂ ਦਾ ਜਿਹੜਾ ਧੰਨਵਾਦ।
ਕਿਉਂਕਿ ਵੀਡੀਓ ਸ਼ੇਅਰ ਕਰਦੇ ਹੋ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਜਿਹੜੀ ਇਹ ਵੀਡੀਓ ਪਹੁੰਚਦੀ ਹੈ, ਤੇ ਜੇ ਜ਼ਿਆਦਾਤਰ ਲੋਕਾਂ ਤੱਕ ਪਹੁੰਚੂਗੀ ਤਾਂ ਵੀਰੋ ਘਰ ਬੈਠੇ ਤੁਹਾਨੂੰ ਅਬੋਹਰ ਕਿੰਨੂ ਮੰਡੀ ਦੇ ਜਿਹੜੇ ਭਾਅ ਉਹ ਦਿਖਾ ਸਕਦੇ ਆ। ਸਾਡੀ ਕੋਸ਼ਿਸ਼ ਹੈ, ਵੀਡੀਓ ਬਣਾਉਣ ਦਾ ਸਿਰਫ ਇਹੀ ਮਕਸਦ ਹੁੰਦਾ ਕਿ ਤੁਹਾਨੂੰ ਘਰ ਬੈਠੇ ਅਸੀਂ ਰੇਟ ਆ ਮੰਡੀ ਦੇ ਦੱਸ ਸਕੀਏ, ਪਿੰਡਾਂ ਦੇ ਵਿੱਚ ਸੌਦੇ ਆ ਜਿਹੜੇ ਤੁਸੀਂ ਉਸ ਹਿਸਾਬ ਨਾਲ ਕਰ ਸਕੋ। ਅੱਜ ਜਿਹੜੀ ਠੰਡੀ ਚੱਲ ਰਹੀ ਹੈ ਮੰਡੀ ਵੀ ਤੁਸੀਂ ਦੇਖ ਸਕਦੇ ਹੋ, ਅੱਜ ਜਿਹੜੀ ਆਮਦ ਹੈ ਉਹ ਬੜੀ ਘੱਟ ਹੈ। ਤਾਂ ਅਬੋਹਰ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਹੋ ਤੁਸੀਂ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਤਾਂ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਤੋਂ। ਜਿਹੜੇ ਵੀ ਵੀਰ ਜੁੜਦੇ ਜਾ ਰਹੇ ਆ, ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਜਿਹੜੀ ਜਾਣਕਾਰੀ ਹੈ ਉਹ ਪਹੁੰਚ ਸਕੇ। ਅੱਜ ਦੇ ਇੱਕ ਵਾਰੀ ਭਾਅ ਦੱਸਦਾ ਤੁਹਾਨੂੰ ਮੈਂ, ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਜਿਹੜੇ ਭਾਅ ਉਹ ਚਾਰ ਰੁਪਏ ਤੋਂ ਲੈ ਕੇ ਜਿਹੜੇ ਸਾਢੇ ਚੌਦਾਂ ਰੁਪਏ ਤੱਕ ਕਿੰਨੂ ਆ ਜਿਹੜਾ ਮੰਡੀ ਦੇ ਵਿੱਚ ਵਿਕਿਆ। ਵੀਰੋ, ਤੁਹਾਡਾ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀਰ ਜੁੜੇ ਆ।